ਦੋਸਤੋ, ਮੈਂ Gurjinder_Singh_Bhangu ਤੇ ਇਸ ਵੇਲੇ ਮੇਰੇ ਨਾਲ ਪੰਚਾਇਤੀ ਇਲੈਕਸ਼ਨ ਤੇ ਗੱਲਬਾਤ ਕਰਨ ਦੇ ਲਈ ਸਿਆਸੀ ਮਾਹਿਰ ਡਾਕਟਰ ਭੀਮਿੰਦਰ ਸਿੰਘ ਜੁੜੇ ਨੇ। ਡਾਕਟਰ ਸਾਹਿਬ, ਸਤਿ ਸ਼੍ਰੀ ਅਕਾਲ ਜੀ ਆਇਆਂ ਜੀ।
ਬਹੁਤ ਬਹੁਤ ਸ਼ੁਕਰੀਆ, ਮਿਹਰਬਾਨੀ, ਧੰਨਵਾਦ ਔਰ ਸਾਰੇ ਸਰੋਤਿਆਂ ਨੂੰ ਲੋਹੜੀ ਦੀਆਂ ਬਹੁਤ ਬਹੁਤ ਮੁਬਾਰਕਾਂ ਜੀ। ਤੁਹਾਨੂੰ ਵੀ ਬਹੁਤ ਬਹੁਤ ਮੁਬਾਰਕਾਂ ਭੰਗੂ ਸਾਹਿਬ।
ਜੀ ਬਿਲਕੁਲ। ਸੋ ਡਾਕਟਰ ਸਾਹਿਬ, ਤੁਹਾਨੂੰ ਤੇ ਤੁਹਾਡੇ ਪਰਿਵਾਰ ਨੂੰ ਵੀ ਲੋਹੜੀ ਦੀਆਂ ਬਹੁਤ ਬਹੁਤ ਮੁਬਾਰਕਾਂ। ਸੋ ਤੁਸੀਂ ਇਸੇ ਤਰ੍ਹਾਂ ਆਪਣੀ ਵਿੱਦਿਆ ਗਿਆਨ ਦੇ ਨਾਲ ਜਿਹੜਾ ਇੱਕ ਸਮਾਜ ਦੇ ਵਿੱਚ ਚਾਨਣ ਦਾ ਪਸਾਰ ਹੈ ਉਹਨੂੰ ਫੈਲਾਉਂਦੇ ਰਹੋ।
ਸ਼ੁਕਰੀਆ ਜੀ,
ਬਹੁਤ ਬਹੁਤ ਸ਼ੁਕਰੀਆ ਤੁਹਾਡਾ, ਧੰਨਵਾਦ। ਸਾਨੂੰ ਵੀ ਬੜਾ ਕੁਛ ਤੁਹਾਡੇ ਤੋਂ ਸਿੱਖਣ ਨੂੰ ਮਿਲਦਾ ਤੁਹਾਨੂੰ ਸੁਣ ਕੇ।
ਮਿਹਰਬਾਨੀ ਸਰ, ਸ਼ੁਕਰੀਆ, ਸ਼ੁਕਰੀਆ ਸਰ
ਜੀ। ਸੋ ਦੋਸਤੋ, ਡਾਕਟਰ ਸਾਹਿਬ ਦੇ ਨਾਲ ਗੱਲਬਾਤ ਕਰਾਂਗੇ ਪੰਚਾਇਤੀ ਸਿਸਟਮ ਬਾਰੇ। ਡਾਕਟਰ ਸਾਹਿਬ, ਪੰਜਾਬੀਆਂ ਦੇ ਮਨਾਂ ਦੇ ਵਿੱਚ ਦੇਖੋ ਹੁੰਦਾ ਹੀ ਹੈ ਕਿ ਜਿਹੜੀਆਂ ਪੰਚਾਂ ਦੀਆਂ ਇਲੈਕਸ਼ਨਾਂ ਨੇ, ਸਰਪੰਚਾਂ ਦੀਆਂ ਇਲੈਕਸ਼ਨਾਂ ਨੇ, ਜ਼ਿਲ੍ਹਾ ਪ੍ਰੀਸ਼ਦ, ਬਲਾਕ ਸੰਮਤੀ, ਖਾਸ ਕਰਕੇ ਜੇਕਰ ਮੈਂ ਪਿੰਡ ਲੈਵਲ 'ਤੇ ਗੱਲ ਕਰਾਂ ਕਿ ਸੱਚਮੁੱਚ ਹੀ ਚਾਅ ਹੁੰਦਾ ਕਿ ਵਿਆਹਾਂ ਵਰਗਾ ਮਾਹੌਲ ਬਣ ਜਾਂਦਾ ਪਿੰਡਾਂ ਦੇ ਵਿੱਚ ਕਿ ਸਾਡੇ ਇੱਥੇ ਪੰਚਾਇਤੀ ਚੋਣ ਆ ਗਈ।
ਜੀ।
ਹਾਲਾਂਕਿ ਦੇਖੋ, ਮੈਂ ਮਤਲਬ ਕਈ ਚੀਜ਼ਾਂ ਇੱਦਾਂ ਦੀਆਂ ਦੇਖੀਆਂ ਨੇ ਕਿ ਇੱਕ ਤਾਂ ਦਾਰੂ ਸਾਡੇ ਆਮ ਹੀ ਹੋ ਗਈ ਇਲੈਕਸ਼ਨਾਂ ਦੇ ਵਿੱਚ, ਦੂਜਾ ਪੈਸੇ ਦੀ ਵੰਡ ਵੰਡਾਈ ਵੀ ਸਾਡੇ ਆਮ ਹੋ ਗਈ, ਅਤੇ ਇੱਕ MLA ਦੇ ਦਖਲ ਹੋ ਗਏ, ਦੂਜਾ ਜਿਹੜੀ ਸਰਪੰਚੀ ਆ ਉਹ ਸਟੇਟਸ ਸਿੰਬਲ ਹੋ ਗਈ। ਹਾਲਾਂਕਿ ਹੋਣਾ ਤਾਂ ਇੱਦਾਂ ਚਾਹੀਦਾ ਸੀ ਕਿ ਇਹ ਇੱਕ ਵਿਕਾਸ ਦੀ ਬਾਡੀ ਸੀ, ਪਿੰਡ ਪੱਧਰ ਦੇ ਉੱਪਰ ਵਿਕਾਸ ਹੁੰਦਾ। ਪਰ ਡਾਕਟਰ ਸਾਹਿਬ, ਕੀ ਲੱਗਦਾ ਕੋਈ ਸੁਧਾਰ ਦੀ ਗੁੰਜਾਇਸ਼ ਹੈ? ਤੁਸੀਂ ਆਪਣੇ ਤਜਰਬੇ ਤੋਂ, ਜ਼ਿੰਦਗੀ ਦੇ ਲੰਮੇ ਤਜਰਬੇ ਤੋਂ ਕਿਵੇਂ ਵੇਖਦੇ ਹੋ ਸਾਰੀ ਗੱਲਾਂ ਬਾਤਾਂ ਨੂੰ ਜੀ?
ਭੰਗੂ ਸਾਹਿਬ ਦੇਖੋ, ਜਿਸ ਮਕਸਦ ਲਈ ਇਹ ਚੋਣਾਂ ਬਣਾਈਆਂ ਗਈਆਂ ਸੀ, ਮਤਲਬ ਕਿ ਜਿਹੜੀਆਂ ਪੰਚਾਇਤੀ ਚੋਣਾਂ ਨੇ ਜਾਂ ਬਲਾਕ ਸਮਿਤੀ ਦੀਆਂ ਚੋਣਾਂ ਨੇ, ਇਹ ਬੜਾ ਲੰਬਾ ਸਮਾਂ ਇਹਦੇ ਉੱਤੇ ਡਿਬੇਟ ਚੱਲਦੀ ਰਹੀ ਹੈ ਆਜ਼ਾਦੀ ਤੋਂ ਬਾਅਦ। ਔਰ ਬਹੁਤ ਵਾਰੀ ਇਹੀ ਗੱਲਾਂ ਜਿਹੜੀਆਂ ਅੱਜ ਆਪਾਂ ਕਰ ਰਹੇ ਹਾਂ ਕਿ ਇੱਥੇ ਨਸ਼ਾ ਚੱਲੇਗਾ, ਇੱਥੇ ਜਿਹੜੇ ਉੱਪਰਲਾ ਜਿਹੜਾ ਅਮੀਰ ਤਬਕਾ ਹੈ ਪਿੰਡਾਂ ਦਾ ਉਹ ਅਲਟੀਮੇਟਲੀ ਕੰਟਰੋਲ ਕਰ ਲੇਗਾ ਸਾਰੇ ਸਿਸਟਮ ਨੂੰ। ਇਹ ਸਾਰੇ ਖਦਸ਼ੇ ਉਸ ਵੇਲੇ ਵੀ ਜਿਹੜੇ ਸੀਗੇ ਇਹ ਸਾਹਮਣੇ ਆ ਰਹੇ ਸੀਗੇ, ਪਰ ਸਾਡੇ ਜਿਹੜੇ ਉਸ ਵੇਲੇ ਦੇ ਲੀਡਰ ਸੀਗੇ ਉਹਨਾਂ ਨੇ ਸੋਚਿਆ ਕਿ ਕੋਈ ਗੱਲ ਨਹੀਂ, ਇੱਕ ਵਾਰੀ ਸਾਨੂੰ ਇਹ ਗੱਲਾਂ ਜਿਹੜੀਆਂ ਨੇ ਕਰਨੀਆਂ ਹੀ ਪੈਣਗੀਆਂ, ਕਿਉਂਕਿ ਕੋਈ ਵੀ ਦੁਨੀਆ ਦਾ ਲੋਕਤੰਤਰ ਉਨੀ ਦੇਰ ਮਜ਼ਬੂਤ ਸਟਰੋਂਗ ਨਹੀਂ ਹੋ ਸਕਦਾ ਜਿੰਨੀ ਦੇਰ ਹੇਠਲੇ ਪੱਧਰ ਤੇ, ਮਤਲਬ ਕਿ ਪਿੰਡ ਦੀ ਜਿਹੜੀ ਸਭ ਤੋਂ ਛੋਟੀ ਇਕਾਈ ਹੈ ਪੰਚਾਇਤ, ਉਸ ਨੂੰ ਤੁਸੀਂ ਡਿਵੈਲਪ ਨਹੀਂ ਕਰਦੇ। ਜੇ ਤੁਹਾਡੀਆਂ ਪੰਚਾਇਤਾਂ ਡਿਵੈਲਪ ਹੋਣਗੀਆਂ ਤਾਂ ਹੀ ਤੁਹਾਡੇ ਜਿਹੜੇ ਨੇ ਹੌਲੀ ਹੌਲੀ ਪਿੰਡ ਡਿਵੈਲਪ ਹੋਣਗੇ, ਪਿੰਡ ਡਿਵੈਲਪ ਹੋਣਗੇ ਤਾਂ ਨਾਲ ਦੀ ਨਾਲ ਉਹਨਾਂ ਦੇ ਸ਼ਹਿਰ ਵੀ ਡਿਵੈਲਪ ਹੋਣਗੇ, ਔਰ ਸ਼ਹਿਰ ਹੋਣਗੇ ਤਾਂ ਸੂਬਾ ਡਿਵੈਲਪ ਹੋਏਗਾ। ਇਸ ਕਰਕੇ ਉਹ ਸਾਰੀਆਂ ਸ਼ਕਤੀਆਂ ਜਿਹੜੀਆਂ ਸੀਗੀਆਂ ਉਹ ਸਟੇਟ ਨੂੰ ਦਿੱਤੀਆਂ ਗਈਆਂ, ਯਾਨੀ ਕਿ ਜਿਹੜੀ ਗੌਰਮੈਂਟ ਹੋਏਗੀ ਸਟੇਟ ਦੀ, ਕਿਸੇ ਵੀ ਪ੍ਰਾਂਤ ਦੀ, ਉਹਨੂੰ ਇਹ ਉਹਦੀ ਜ਼ਿੰਮੇਵਾਰੀ ਲਾਈ ਗਈ ਕਿ ਤੁਹਾਡੀ ਜ਼ਿੰਮੇਵਾਰੀ ਹੈ ਕਿ ਤੁਸੀਂ ਬਿਨਾਂ ਕਿਸੇ ਯਾਨੀ ਕਿ ਕਿਸੇ ਠੱਗੀ ਠੋਰੀ ਦੇ, ਬਿਨਾਂ ਕਿਸੇ ਰਿਸ਼ਵਤਖੋਰੀ ਦੇ ਜਾਂ ਕੋਈ ਹੋਰ ਜਿਹੜੀਆਂ ਧਾਂਦਲੀਆਂ ਤੁਸੀਂ ਜ਼ਿਕਰ ਕਰ ਰਹੇ ਹੋ, ਉਹਨਾਂ ਦੇ ਫੇਅਰ ਇਲੈਕਸ਼ਨ, ਪਾਰਦਰਸ਼ਤਾ ਦੇ ਨਾਲ ਤੁਸੀਂ ਉਹ ਇਲੈਕਸ਼ਨਸ ਕਰਾਉਣੀਆਂ ਨੇ। ਔਰ ਜਿੰਨੀਆਂ ਉਹ ਇਲੈਕਸ਼ਨਸ ਪਾਰਦਰਸ਼ਤਾ ਨਾਲ ਹੋਣਗੀਆਂ, ਓਨੀਆਂ ਹੀ ਜਿਹੜਾ ਹੈਗਾ ਉਹ ਲੋਕ ਜਿਹੜੇ ਨੇ ਉਹ ਵਧੀਆ ਤਰੀਕੇ ਨਾਲ ਡਿਵੈਲਪ ਕਰ ਪਾਉਣਗੇ ਆਪਣੇ ਪਿੰਡਾਂ ਨੂੰ। ਤੁਸੀਂ ਦੇਖਿਆ ਹੋਵੇਗਾ ਕਿ ਪਿਛਲੇ ਜੇ ਆਪਾਂ 75 ਸਾਲਾਂ ਦਾ ਇਤਿਹਾਸ ਦੇਖੀਏ ਪਿੰਡਾਂ ਦਾ ਔਰ ਇਹਨਾਂ ਪੰਚਾਇਤੀ ਚੋਣਾਂ ਦਾ, ਉਹਦੇ ਵਿੱਚ ਜਿੰਨੇ ਵੀ ਪਿੰਡਾਂ ਨੇ ਸਰਬਸੰਮਤੀ ਨਾਲ ਪੰਚਾਇਤਾਂ ਨੂੰ ਚੁਣਿਆ, ਸਰਪੰਚਾਂ ਨੂੰ ਜਾਂ ਪੰਚਾਂ ਨੂੰ ਚੁਣਿਆ ਔਰ ਚੰਗੇ ਬੰਦਿਆਂ ਨੂੰ ਉਹਨਾਂ ਨੇ ਅੱਗੇ ਲਿਆਂਦਾ, ਉਹ ਪਿੰਡ ਬਹੁਤ ਅੱਗੇ ਲੰਘ ਗਏ ਬਾਕੀ ਪਿੰਡਾਂ ਨਾਲੋਂ, ਜਿੱਥੇ ਕਿ ਵੋਟਾਂ ਹੁੰਦੀਆਂ ਸੀਗੀਆਂ ਔਰ ਖਾਸ ਤੌਰ ਤੇ ਜਿਵੇਂ ਤੁਸੀਂ ਦੱਸ ਰਹੇ ਹੋ ਕਿ ਸ਼ਰਾਬ, ਨਸ਼ਾ ਜਾਂ ਹੋਰ ਬਹੁਤ ਸਾਰੀਆਂ ਚੀਜ਼ਾਂ ਉੱਥੇ ਚੱਲਦੀਆਂ ਸੀਗੀਆਂ, ਦੁਸ਼ਮਣ ਜਿਹੜੀ ਹੈਗੀ ਇੱਕ ਦੂਜੇ ਦੇ ਨਾਲ ਦੁਸ਼ਮਣੀ ਪੈਣੀ ਔਰ ਕਤਲੋ ਗਾਰਤ ਔਰ ਇੱਕ ਦੂਜੇ ਦੇ ਉੱਤੇ ਕੇਸ ਜਿਹੜੇ ਸੀਗੇ ਇਸ ਤਰ੍ਹਾਂ ਦੇ ਬਣਦੇ ਸੀਗੇ, ਯਾਨੀ ਕਿ ਹਾਲਾਤ ਬਹੁਤ ਕਈ ਵਾਰੀ ਖਤਰਨਾਕ ਵੀ ਹੁੰਦੇ ਸੀਗੇ।
ਜੀ।
ਸੋ ਮੈਨੂੰ ਇਹ ਲੱਗਦਾ ਹੈ ਕਿ ਇਸ ਵੇਲੇ ਕਿਉਂਕਿ ਬਹੁਤੇ ਲੋਕ ਸੋਸ਼ਲ ਮੀਡੀਆ ਦੇ ਨਾਲ ਜੁੜੇ ਹੋਏ ਹੈ, ਪੜ੍ਹੇ ਲਿਖੇ ਲੋਕ ਹੈ, ਹੁਣ ਜਿਹੜਾ ਆਪਾਂ ਇਹ ਕਹੀਏ ਕਿ ਪਿੰਡਾਂ ਦੇ ਵਿੱਚ ਬਹੁਤ ਜਿਹੜਾ ਵੱਡਾ ਤਬਕਾ ਹੈ ਉਹ ਪੜ੍ਹਿਆ ਲਿਖੇ ਲੋਕਾਂ ਦਾ ਆ ਰਿਹਾ ਅੱਗੇ, ਸੋ ਉਹਨਾਂ ਨੂੰ ਜ਼ਿੰਮੇਵਾਰੀ ਦਿੱਤੀ ਜਾਵੇ ਔਰ ਕੋਸ਼ਿਸ਼ ਇਹੀ ਕਰਨੀ ਚਾਹੀਦੀ ਹੈ ਕਿ ਬਿਨਾਂ ਕਿਸੇ ਰਿਸ਼ਵਤ ਤੋਂ, ਬਿਨਾਂ ਕਿਸੇ ਨਸ਼ੇ ਤੋਂ, ਬਿਨਾਂ ਕਿਸੇ ਹੋਰ ਲਾਗ ਡਾਟ ਤੋਂ ਜਿਹੜੇ ਚੰਗੇ ਇਨਸਾਨ ਨੇ, ਪਿੰਡ ਦੇ ਇਮਾਨਦਾਰ ਲੋਕ ਨੇ ਔਰ ਪਿੰਡ ਦੇ ਰਾਜਨੀਤੀ ਵਿੱਚ ਹਿੱਸਾ ਲੈ ਕੇ ਪਿੰਡ ਨੂੰ ਅੱਗੇ ਲੈ ਕੇ ਜਾਣਾ ਚਾਹੁੰਦੇ ਨੇ, ਡਿਵੈਲਪ ਕਰਨਾ ਚਾਹੁੰਦੇ ਨੇ, ਉਹਨਾਂ ਨੂੰ ਮੌਕੇ ਦੇਣੇ ਚਾਹੀਦੇ ਨੇ ਔਰ ਸਰਬਸੰਮਤੀ ਦੇ ਨਾਲ ਚੁਣਨਾ ਚਾਹੀਦਾ ਹੈ। ਔਰ ਮੈਨੂੰ ਇਹ ਲੱਗਦਾ ਹੈ ਕਿ ਇਸ ਵੇਲੇ ਜਿਹੜੀ ਗੌਰਮੈਂਟ ਹੈ ਪੰਜਾਬ ਦੀ, ਵਿਸ਼ੇਸ਼ ਤੌਰ ਤੇ ਭਗਵੰਤ ਮਾਨ ਦੀ ਜੋ ਇੱਛਾ ਮੈਨੂੰ ਨਜ਼ਰ ਆ ਰਹੀ ਹੈ, ਪਿਛਲੇ ਜਦੋਂ ਅਸੀਂ ਉਹਨਾਂ ਦੇ ਬਿਆਨ ਦੇਖਦੇ ਹਾਂ ਤਾਂ ਉਹਨਾਂ ਬਿਆਨਾਂ ਦੇ ਵਿੱਚ ਵੀ ਉਹ ਇਹੀ ਕਹਿੰਦੇ ਨਜ਼ਰ ਆ ਰਹੇ ਨੇ ਕਿ ਵੱਧ ਤੋਂ ਵੱਧ ਸਰਬਸੰਮਤੀ ਦੇ ਨਾਲ ਤੁਸੀਂ ਪੰਚਾਇਤਾਂ ਨੂੰ ਚੁਣੋ। ਹੁਣ ਇਹ ਜਿਹੜੀਆਂ ਪੰਚਾਇਤਾਂ ਕਿਸੇ ਇੱਕ ਖਾਸ ਪਾਰਟੀ ਦੀਆਂ ਨਹੀਂ ਹੋਣੀਆਂ ਚਾਹੀਦੀਆਂ ਜਾਂ ਇੱਕ ਕਿਸੇ ਖਾਸ ਪਾਰਟੀ ਦੀ ਪੰਚਾਇਤ ਨਹੀਂ ਬਣਨੀ ਚਾਹੀਦੀ, ਸਗੋਂ ਚੰਗੇ ਬੰਦਿਆਂ ਦੀ ਪੰਚਾਇਤ ਬਣਨੀ ਚਾਹੀਦੀ ਹੈ। ਸੋ ਉਸ ਨੂੰ ਵੀ ਜੇ ਆਪਾਂ ਮੱਦੇਨਜ਼ਰ ਰੱਖੀਏ ਤਾਂ ਮੈਨੂੰ ਲੱਗਦਾ ਹੈ ਕਿ ਸਾਡਾ ਸੰਵਿਧਾਨ ਵੀ ਇਹੀ ਕਹਿੰਦਾ ਕਿ ਇਹ ਪੰਚਾਇਤੀ ਚੋਣਾਂ ਜਿਹੜੀਆਂ ਨੇ ਉਹ ਬਿਲਕੁਲ ਪਾਰਦਰਸ਼ਤਾ ਦੇ ਨਾਲ ਔਰ ਬਿਨਾਂ ਕਿਸੇ ਇਸ ਤਰ੍ਹਾਂ ਦੇ ਘਪਲੇਬਾਜ਼ੀ ਤੋਂ ਜਿਹੜੀਆਂ ਫੇਅਰ ਇਲੈਕਸ਼ਨ ਜਿਹੜੀਆਂ ਨੇ ਉਹ ਸਰਕਾਰ ਕਰਾਵੇ। ਔਰ ਜੇਕਰ ਸਰਕਾਰ ਦੀ ਨੀਤ ਔਰ ਨੀਤੀ ਸਾਫ਼ ਹੈ ਤਾਂ ਕੋਈ ਕਾਰਨ ਨਹੀਂ ਹੈ ਕਿ ਇਹਦੇ ਵਿੱਚ ਨਸ਼ੇ ਪੱਤੇ ਚੱਲਣ ਜਾਂ ਦੁਸ਼ਮਣੀਆਂ ਪੈਣ। ਮੈਨੂੰ ਲੱਗਦਾ ਹੈ ਕਿ ਇਸ ਵਾਰੀ ਇੱਕ ਵੱਖਰੀ ਤਰ੍ਹਾਂ ਦੀ ਇਲੈਕਸ਼ਨ ਹੋਣ ਦੀ ਸੰਭਾਵਨਾਵਾਂ ਨਜ਼ਰ ਆ ਰਹੀਆਂ ਨੇ। ਭੰਗੂ ਸਾਹਿਬ।
ਸਰਬਸੰਮਤੀ ਵੱਲ ਪਿੰਡ ਬਦਲ ਸਕਦੇ ਨੇ ਡਾਕਟਰ ਸਾਹਿਬ ਇਸ ਵਾਰ? ਆਮ ਆਦਮੀ ਪਾਰਟੀ ਇਹ ਤਹੱਈਆ ਕਰ ਸਕਦੀ ਹੈ?
ਬਿਲਕੁਲ ਬਿਲਕੁਲ, ਔਰ ਮੈਨੂੰ ਇਹ ਲੱਗਦਾ ਹੈ ਕਿ ਇਹ ਕਰਨਾ ਵੀ ਚਾਹੀਦਾ ਹੈ, ਕਿਉਂਕਿ ਦੇਖੋ ਜਿੰਨਾ ਸਰਬਸੰਮਤੀ ਨਾਲ ਫੈਸਲਾ ਹੋਏਗਾ ਉਨੇ ਹੀ ਉਹਦੇ ਵਿੱਚ ਡੈਮੋਕ੍ਰੇਸੀ ਔਰ ਚੰਗੇ ਫੈਸਲੇ ਲੈਣ ਦੀਆਂ ਸੰਭਾਵਨਾਵਾਂ ਹੋ ਜਾਂਦੀਆਂ। ਨਹੀਂ ਕਿ ਤਾਂ ਕੀ ਹੁੰਦਾ ਰਿਹਾ ਕਿ ਇੱਕ ਵਾਰੀ ਜਿਹਦੀ ਸਰਕਾਰ ਹੁੰਦੀ ਹੈ ਉਹਦੀ ਪੰਚਾਇਤ ਬਣ ਜਾਂਦੀ ਹੈ। ਜਿਵੇਂ ਹੁਣ ਮੰਨ ਲਓ ਪਿਛਲੇ ਲੰਬੇ ਸਮੇਂ ਤੋਂ ਕਈ ਵਾਰੀ ਅਕਾਲੀ ਦਲ ਦੀ ਪੰਚਾਇਤ ਰਹੀ, ਉਸ ਦੇ ਜਿਹੜੇ MLA ਦੇ ਪ੍ਰਭਾਵ ਦੇ ਵਿੱਚ ਸਰਪੰਚਾਂ ਨੂੰ ਪੰਚਾਂ ਨੂੰ ਲਿਆਂਦਾ ਗਿਆ। ਸੋ ਅਗਲੇ ਵਾਰੀ ਜਦੋਂ ਕਾਂਗਰਸ ਦੀ ਸਰਕਾਰ ਆਈ ਤਾਂ ਕਾਂਗਰਸ ਦੇ ਪੰਚ ਸਰਪੰਚ ਆ ਗਏ। ਸੋ ਇੱਕ ਲਗਾਤਾਰ ਇਹੀ ਸਿਲਸਿਲਾ ਚੱਲਦਾ ਆ ਰਿਹਾ ਸੀਗਾ, ਜਿਹਨੇ ਪਿੰਡਾਂ ਦਾ ਬਹੁਤ ਨੁਕਸਾਨ ਕੀਤਾ। ਅੱਜ ਜੇ ਪਿੰਡ ਜੇ ਪਿੱਛੇ ਨੇ ਤਾਂ ਉਹਦੇ ਵਿੱਚ ਵੱਡੀ ਭੂਮਿਕਾ ਹੈ, ਵੱਡਾ ਰੋਲ ਹੈ, ਉਹ ਇਸੇ ਤਰ੍ਹਾਂ ਦੀ ਜਿਹੜੀ ਚੇਂਜ ਹੁੰਦੀ ਰਹੀ ਹੈ, ਜੋ ਜਿਸ ਕੀ ਲਾਠੀ ਉਸਕੀ ਭੈਂਸ, ਮਤਲਬ ਜਿਹਦੀ ਉੱਪਰ ਸੱਤਾ ਸੀਗੀ, ਜਿਹਦੇ ਵਿਧਾਨ ਸਭਾ ਦੇ ਵਿੱਚ ਜਿਹਦੀ ਵੀ ਸਰਕਾਰ ਹੁੰਦੀ ਸੀ, ਜਿਹੜੀ ਵੀ ਸਰਕਾਰ ਦੀ, ਉਹੀ ਸਰਕਾਰ ਦੇ ਅੱਗੇ ਪੰਚ ਸਰਪੰਚ ਬਣਦੇ ਸੀਗੇ, ਕਿਉਂਕਿ MLA ਸਾਰਾ ਕੁਝ ਕੰਟਰੋਲ ਕਰਦਾ ਸੀਗਾ। ਸੋ ਉਸ ਤੋਂ ਮੈਨੂੰ ਲੱਗਦਾ ਕਿ ਇਸ ਵਾਰੀ ਬਚਣ ਦੀਆਂ ਸੰਭਾਵਨਾਵਾਂ ਨਜ਼ਰ ਆ ਰਹੀਆਂ ਨੇ ਔਰ ਲੜਾਈ ਝਗੜੇ ਤੋਂ ਬਿਨਾਂ ਬਿਲਕੁਲ ਫੇਅਰ ਇਲੈਕਸ਼ਨ ਹੋਣ ਦੀਆਂ ਜ਼ਿਆਦਾ ਸੰਭਾਵਨਾਵਾਂ ਨਜ਼ਰ ਆ ਰਹੀਆਂ ਨੇ। ਇੱਕ ਤਾਂ ਸੋਸ਼ਲ ਮੀਡੀਆ ਹੋਣ ਕਰਕੇ ਬਹੁਤ ਫਰਕ ਪੈ ਰਿਹਾ, ਇੱਕ ਨਵੀਂ ਪੀੜ੍ਹੀ ਜਿਹੜੀ ਅੱਗੇ ਆ ਰਹੀ ਹੈ ਔਰ ਕੌਨਸ਼ੀਅਸ ਚੇਤਨ ਲੋਕ ਅੱਗੇ ਆ ਰਹੇ ਨੇ, ਨੌਜਵਾਨ ਇਮਾਨਦਾਰ ਲੋਕ ਅੱਗੇ ਆ ਰਹੇ ਨੇ, ਉਹਨਾਂ ਨੂੰ ਜ਼ਰੂਰ ਮੌਕੇ ਮਿਲਣੇ ਚਾਹੀਦੇ ਹੈ। ਔਰ ਜੇਕਰ ਉਹਨਾਂ ਨੂੰ ਮੌਕੇ ਮਿਲਦੇ ਨੇ ਤਾਂ ਪੰਜਾਬ ਜਿਹੜਾ ਹੈਗਾ, ਜਿਵੇਂ ਭਗਵੰਤ ਮਾਨ ਹਮੇਸ਼ਾ ਕਹਿੰਦੇ ਨੇ ਕਿ ਰੰਗਲਾ ਪੰਜਾਬ ਬਣਾਉਣਾ ਹੈ, ਤਾਂ ਜ਼ਰੂਰ ਇਹਦੇ ਵਿੱਚ ਕੋਈ ਦੋ ਰਾਵਾਂ ਨਹੀਂ ਹੈਗੀਆਂ ਕਿ ਰੰਗਲਾ ਪੰਜਾਬ ਨਾ ਬਣੇ। ਸੋ ਜ਼ਰੂਰ ਉਹ ਰੰਗਲੇ ਪੰਜਾਬ ਦੀ ਇੱਕ ਨੀਂਹ ਜਿਹੜੀ ਹੈਗੀ ਹੈ ਇਹਨਾਂ ਚੋਣਾਂ ਦੇ ਵਿੱਚ ਰੱਖੀ ਜਾ ਸਕਦੀ ਹੈ ਭੰਗੂ ਸਾਹਿਬ।
ਜੀ ਬਿਲਕੁਲ ਬਿਲਕੁਲ। ਸੋ ਡਾਕਟਰ ਸਾਹਿਬ, ਸਿਆਸਤ ਦੀ ਕਿੰਨੀ ਕੁ ਦਖਲਅੰਦਾਜ਼ੀ ਹੋਣੀ ਚਾਹੀਦੀ ਹੈ ਪੰਚਾਇਤ ਦੇ ਵਿੱਚ?
ਦੇਖੋ ਸਿਆਸਤ, ਮੈਂ ਫੇਰ ਕਹਾਂਗਾ ਕਿ ਸਿਆਸਤ ਤੋਂ ਜਿਹੜਾ ਹੈਗਾ ਮਤਲਬ ਹੈ ਕਿ ਸਿਆਸਤ ਤਾਂ ਹੋਵੇ, ਉਹ ਜਿਹੜੀ ਪੁਰਾਣੀ ਸਿਆਸਤ, ਰਵਾਇਤੀ ਸਿਆਸਤ ਜਿਹੜੀ ਸਾਨੂੰ ਆਪਸ ਦੇ ਵਿੱਚ ਲੜਾਉਂਦੀ ਸੀਗੀ, ਠੀਕ ਹੈ ਨਾ, ਆਪਸ ਦੇ ਵਿੱਚ ਜਿਵੇਂ ਆਪਾਂ ਕਹਿੰਦੇ ਹਾਂ ਕਿ ਡਿਵਾਈਡ ਐਂਡ ਰੂਲ, ਪਾੜੋ ਤੇ ਰਾਜ ਕਰੋ ਦੀ ਨੀਤੀ ਉੱਤੇ ਚੱਲ ਰਹੀ ਸੀ, ਉਹਦੀ ਬਿਲਕੁਲ ਵੀ 1% ਵੀ ਕੋਈ ਦਖਲਅੰਦਾਜ਼ੀ ਨਹੀਂ ਹੋਣੀ ਚਾਹੀਦੀ। ਸਗੋਂ ਇੱਕ ਚੰਗੀ ਸਿਆਸਤ ਦੀ, ਇੱਕ ਫੇਅਰ ਸਿਆਸਤ ਦੀ ਦਖਲਅੰਦਾਜ਼ੀ ਹੋਣੀ ਚਾਹੀਦੀ ਹੈ। ਸਿਆਸਤ ਦਾ ਕੀ ਮਕਸਦ ਹੋਵੇ ਕਿ ਸਿਰਫ ਤੇ ਸਿਰਫ ਅਸੀਂ ਆਪਣੇ ਪਿੰਡਾਂ ਨੂੰ ਅੱਗੇ ਲੈ ਕੇ ਜਾਣਾ ਹੈ, ਆਪਣੀ ਜਿਹੜੀ ਆਉਣ ਵਾਲੀ ਪੀੜ੍ਹੀ ਹੈ ਪਿੰਡਾਂ ਦੇ ਵਿੱਚ ਰਹਿ ਰਹੀ ਹੈ, ਪਿੰਡਾਂ ਦੇ ਵਿੱਚ ਕਿਵੇਂ ਚੰਗੇ ਸਕੂਲ ਬਣਾਉਣੇ ਨੇ, ਪਿੰਡਾਂ ਦੇ ਵਿੱਚ ਕਿਵੇਂ ਚੰਗੇ ਹੌਸਪੀਟਲਸ ਬਣਾਉਣੇ ਨੇ, ਪਿੰਡਾਂ ਦੇ ਵਿੱਚ ਕਿਵੇਂ ਅਸੀਂ ਇੰਡਸਟਰੀ, ਛੋਟੀ ਇੰਡਸਟਰੀ, ਐਗਰੋ ਬੇਸਡ ਇੰਡਸਟਰੀ ਲੈ ਕੇ ਆਉਣੀ ਹੈ। ਪਿੰਡਾਂ ਦੀਆਂ ਗਲੀਆਂ ਨਾਲੀਆਂ ਚੋਂ ਮੈਨੂੰ ਲੱਗਦਾ ਹੁਣ ਸਾਨੂੰ ਅੱਗੇ ਜਾਣਾ ਚਾਹੀਦਾ। ਪਿੰਡਾਂ ਦੇ ਵਿੱਚ ਖੇਡ ਸਟੇਡੀਅਮ ਕਿਵੇਂ ਬਣਨ, ਪਿੰਡਾਂ ਦੇ ਵਿੱਚ ਹੋਰ ਸਰਕਾਰੀ ਸੁਵਿਧਾਵਾਂ ਜਿਹੜੀਆਂ ਨੇ ਉਹ ਕਿਵੇਂ ਮਿਲਣ, ਪਿੰਡਾਂ ਦੇ ਬੱਚੇ ਸਾਡੇ ਰੁਜ਼ਗਾਰ ਕਿਵੇਂ ਪ੍ਰਾਪਤ ਕਰਨ, ਪਿੰਡਾਂ ਦੇ ਬੱਚੇ IAS, PCS ਜਾਂ ਹੋਰ ਵੱਡੇ ਜਿਹੜੇ ਇਮਤਿਹਾਨ ਨੇ ਉਹ ਕਿਵੇਂ ਉਹਨਾਂ ਲਈ ਪਾਸ ਹੋਣ, ਪਿੰਡਾਂ ਦੇ ਵਿੱਚ ਲਾਇਬ੍ਰੇਰੀਆਂ ਜਿਹੜੀਆਂ ਨੇ ਵੱਧ ਤੋਂ ਵੱਧ ਕਿਵੇਂ ਖੋਲ੍ਹੀਆਂ ਜਾਣ। ਸੋ ਬਹੁਤ ਸਾਰੇ ਏਜੰਡੇ ਨੇ, ਜਿਵੇਂ ਪੂਰੇ ਯੂਰਪ ਦੇ ਵਿੱਚ, ਪੂਰੀ ਦੁਨੀਆ ਦੇ ਵਿੱਚ ਪਿੰਡ ਜਿਹੜੇ ਨੇ ਉਹ ਤਰੱਕੀ ਕਰ ਰਹੇ ਨੇ। ਸਾਡੇ ਪਿੰਡ, ਅਸੀਂ ਜਦੋਂ ਆਪਾਂ ਚੀਨ ਦੇ ਨਾਲ ਤੁਸੀਂ ਮੁਕਾਬਲਾ ਕਰੋ ਸਾਡੇ ਪਿੰਡਾਂ ਦਾ, ਅਸੀਂ ਉਹਨਾਂ ਦੇ ਮੁਕਾਬਲੇ ਬਹੁਤ ਪਛੜੇ ਹੋਏ ਹਾਂ। ਸੋ ਅਸੀਂ ਜੇਕਰ ਚੀਨ ਦਾ ਮੁਕਾਬਲਾ ਕਰਨਾ ਹੈ ਜਾਂ ਦੂਸਰੇ ਮੁਲਕਾਂ ਦੇ ਪਿੰਡਾਂ ਦਾ ਮੁਕਾਬਲਾ ਕਰਨਾ ਹੈ ਤਾਂ ਸਾਨੂੰ ਜ਼ਰੂਰ ਲਾਜ਼ਮੀ ਤੌਰ ਤੇ ਪਿੰਡਾਂ ਨੂੰ ਡਿਵੈਲਪ ਕਰਨਾ ਪਏਗਾ, ਪਿੰਡਾਂ ਦੇ ਲੋਕਾਂ ਨੂੰ ਸਹੂਲਤਾਂ ਵੱਧ ਤੋਂ ਵੱਧ ਦੇਣੀਆਂ ਪੈਣਗੀਆਂ, ਸਕੂਲ, ਕਾਲਜ, ਹੋਰ ਬਹੁਤ ਸਾਰੀਆਂ ਚੀਜ਼ਾਂ। ਮੈਨੂੰ ਤਾਂ ਇਹ ਵੀ ਮੈਂ ਤਾਂ ਕਹਿਣਾ ਕਿ ਯੂਨੀਵਰਸਿਟੀਆਂ ਵੀ ਪਿੰਡਾਂ ਦੇ ਵਿੱਚ ਹੀ ਖੁੱਲ੍ਹਣੀਆਂ ਚਾਹੀਦੀਆਂ ਨੇ। ਕਿਉਂ ਸਾਰੀਆਂ ਚੀਜ਼ਾਂ ਅਸੀਂ ਸ਼ਹਿਰ ਦੇ ਵਿੱਚ ਹੀ ਕਰ ਰਹੇ ਹਾਂ? ਪਿੰਡਾਂ ਦੇ ਵਿੱਚ ਤਰੱਕੀ ਜਿਹੜੀ ਹੈਗੀ ਆ, ਵਿਕਾਸ ਜਿਹੜਾ ਹੈਗਾ ਉਹ ਜਾਣਾ ਚਾਹੀਦਾ, ਤਾਂ ਹੀ ਪਿੰਡਾਂ ਦਾ ਭਲਾ ਹੋ ਸਕਦਾ ਹੈ। ਭੰਗੂ ਸਾਹਿਬ।
ਜੀ ਬਿਲਕੁਲ ਬਿਲਕੁਲ। ਸੋ ਦੋਸਤੋ, ਡਾਕਟਰ ਸਾਹਿਬ ਆਪਣੇ ਨਾਲ ਜੁੜੇ ਹੋਏ ਸੀ ਪੂਰੇ ਮਾਮਲੇ ਤੇ ਗੱਲਬਾਤ ਕਰਨ ਦੇ ਲਈ। ਅਸੀਂ ਪੰਚਾਇਤੀ ਸਿਸਟਮ ਦੇ ਉੱਪਰ ਡਾਕਟਰ ਸਾਹਿਬ ਤੋਂ ਹੋਰ ਗੱਲਾਂ ਬਾਤਾਂ ਵੀ ਸਮਝਾਂਗੇ। ਸਭ ਤੋਂ ਪਹਿਲਾਂ ਅਪਡੇਟ ਪੰਚਾਇਤੀ ਸਿਸਟਮ ਦੇ ਉੱਪਰ ਜੋ ਵੀ ਹੋਊਗੀ ਪੰਚਾਇਤੀ ਚੋਣਾਂ ਤੋਂ ਲੈ ਕੇ, ਉਹ ਤੁਹਾਨੂੰ ਇਸ ਚੈਨਲ ਤੇ ਮਿਲੂਗੀ। ਤੁਸੀਂ ਇਸ ਚੈਨਲ ਨੂੰ ਸਬਸਕ੍ਰਾਈਬ ਕਰ ਸਕਦੇ ਹੋ। ਤੋ ਜਦੋਂ ਤੁਸੀਂ ਸਬਸਕ੍ਰਾਈਬ ਕਰੋਗੇ, ਸਭ ਤੋਂ ਪਹਿਲਾਂ ਤੁਹਾਡੇ ਸਕਰੀਨ ਦੇ ਉੱਪਰ ਸਰਪੰਚੀ ਦੀ ਚੋਣ ਜਦੋਂ ਅਨਾਉਂਸ ਹੋਊਗੀ, ਖਬਰ ਨਾਲ ਦੀ ਨਾਲ ਆ ਜੂਗੀ। ਸੋ ਡਾਕਟਰ ਸਾਹਿਬ, ਬਹੁਤ ਬਹੁਤ ਸ਼ੁਕਰੀਆ ਸਾਰੀ ਜਾਣਕਾਰੀ ਸਾਂਝੀ ਕਰਨ ਦੇ ਲਈ, ਧੰਨਵਾਦ ਤੁਹਾਡਾ।
ਬਹੁਤ ਬਹੁਤ ਧੰਨਵਾਦ ਜੀ, ਤੁਹਾਡਾ ਵੀ ਬਹੁਤ ਬਹੁਤ ਸ਼ੁਕਰੀਆ।
ਜੀ, Thank you doctor Sahib.